ਔਰ ਇਸ ਪ੍ਰਕਾਉਬ ਦੇ ਦੌਰਾਨ ਬਹੁਤ ਸਾਰੀਆਂ ਸਾਈਡਾਂ ਤੋਂ ਪੰਜਾਬ ਦਾ ਨੁਕਸਾਨ ਹੋਇਆ ਪੰਜਾਬ ਦੀਆਂ ਫਸਲਾਂ ਦਾ ਪੰਜਾਬ ਦੇ ਪਸ਼ੂ ਧਨ ਦਾ ਬਹੁਤ ਸਾਰੇ ਗਰੀਬ ਲੋਕਾਂ ਦੇ ਕੱਚੇ ਘਰ ਵੀ ਇਹਦੇ ਵਿੱਚ ਟੱਠੇ ਆ ਔਰ ਕਾਫੀ ਮਾਤਰਾ ਦੇ ਵਿੱਚ ਪੰਜਾਬੀ ਲੋਕਾਂ ਦੀ ਜਾਨ ਵੀ ਇਸ ਹੜਾਂ ਦੀ ਕਰੋਪੀ ਚ ਗਈ ਹੈ ਸੋ ਮੋٹے ਤੌਰ ਤੇ ਜੇ ਕਿਹਾ ਜਾਵੇ ਵੀ ਪੰਜਾਬ ਇੱਕ ਵਾਰ ਫੇਰ ਹੜਾਂ ਦੀ ਤਰਾਸਤੀ ਚੋਂ ਗੁਜ਼ਰ ਰਿਹਾ ਸੋ ਜਿੱਥੇ ਕੁਦਰਤ ਦਾ ਇੱਕ ਬਹੁਤ ਵੱਡਾ ਮੈਂ ਸਮਝਦਾ ਵੀ ਇਹ ਚੁਣੌਤੀ ਆ ਪੰਜਾਬ ਦੇ ਸਾਹਮਣੇ ਜਿਹਨੂੰ ਪੰਜਾਬ ਫੇਸ ਕਰ ਰਿਹਾ ਜਿਸ ਵਿੱਚ ਪੰਜਾਬ ਲੱਗ ਰਿਹਾ ਉਹਦੇ ਨਾਲ ਦੀ ਨਾਲ ਬਹੁਤ ਸਾਰੀਆਂ ਸਾਈਡਾਂ ਤੋਂ ਸਰਕਾਰ ਵੱਲੋਂ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਵੱਡੇ ਜਿਹੜੇ ਉਹ ਰਾਤਕਾਰ ਚੱਲ ਰਹੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਵਿੱਚ ਗਰੋਸਰੀ ਦਾ ਮਤਲਬ ਸਮਾਨ ਆ ਰਿਹਾ ਪਸ਼ੂ ਚਾਰਾ ਆ ਰਿਹਾ ਬਹੁਤ ਜਲਦੀ ਜਿਹੜੇ ਉਹ ਪਾਣੀ ਚ ਜਿਹੜੇ ਬਹਿ ਗਏ ਨੇ ਪਰਿਵਾਰ ਉਹਨਾਂ ਲਈ ਉਹਨਾਂ ਦੇ ਪਰਿਵਾਰਾਂ ਨੂੰ ਲੱਖਾਂ ਰੁਪਏ ਦਿੱਤੇ ਜਾ ਰਹੇ ਆ ਇੱਕ ਮੌਜੂਦੇ ਰੂਪ ਦੇ ਵਿੱਚ ਭਾਵੇਂ ਕਿਸੇ ਦੇ ਜੀ ਦੀ ਕੋਈ ਕੀਮਤ ਤਾਂ ਨਹੀਂ ਪਰ ਜੋ ਸਰਕਾਰ ਦਾ ਦੇਣ ਹੈ ਉਹ ਵੀ ਲਗਾਤਾਰ ਸਰਕਾਰ ਨੂੰ ਆ ਰਹੀ ਹੈ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਸਮਾਜਿਕ ਤੇ ਸੋਸ਼ਲ ਧਾਰਮਿਕ ਜਥੇਬੰਦੀਆਂ ਮਤਲਬ ਵੀ ਵੱਡੇ ਰੂਪ ਦੇ ਵਿੱਚ ਆਮ ਲੋਕਾਂ ਵੱਲੋਂ ਵੀ ਇਹ ਸੋਖੀ ਘੜੀ ਪੰਜਾਬੀਆਂ ਦੀ ਆਪਣੇ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਪੰਜਾਬ ਦਾ ਫੂਡ ਸਿਵਲ ਸਪਲਾਈ ਮਹਿਕਮਾ ਜਿਹੜਾ ਜਿਹਦੇ ਵਿੱਚ ਮੈਂ ਬਤੌਰ ਮੰਤਰੀ ਵੀ ਆ ਔਰ ਨਾਲ ਹੀ ਪੰਸਬ ਦੇ ਸਾਡੇ ਸਾਰੇ ਮੁਲਾਜ਼ਮਾਂ ਨੇ ਅਧਿਕਾਰੀ ਸਹਿਬਾਨ ਨੇ ਇੱਕ ਫੈਸਲਾ ਕੀਤਾ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਕਰਮਚਾਰੀ ਨੇ ਸਾਡੇ ਅਧਿਕਾਰੀ ਸਹਿਬਾਨ ਨੇ ਉਹਨਾਂ ਨੇ ਇੱਕ ਦਿਨ ਦੀ ਸੈਲਰੀ ਆਪਣੀ ਪੰਜਾਬ ਦੇ ਲੋਕਾਂ ਦੇ ਹਰ ਪੀੜਤਾ ਦੀ ਮੱਦੇ ਲਈ ਮੁੱਖ ਮੰਤਰੀ ਰਾਹਤ ਫੰਡ ਵਿੱਚ ਦੇਣ ਦਾ ਫੈਸਲਾ ਕੀਤਾ ਸੋ ਅੰਦਾਜ਼ਨ 61 ਲੱਖ ਰੁਪਇਆ 61 ਲੱਖ ਰੁਪਇਆ ਜਿਹੜਾ ਉਹ ਮੁੱਖ ਮੰਤਰੀ ਰਲੀਫ ਫੰਡ ਦੇ ਵਿੱਚ ਜਾ ਰਿਹਾ ਸੋ ਮੈਂ ਸਮੁੱਚੇ ਅਧਿਕਾਰੀ ਸਰਵਾਨਾਂ ਦਾ ਕਰਮਚਾਰੀਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬਹੁਤ ਚੰਗਾ ਫੈਸਲਾ ਲਿਆ ਔਰ ਉਹਨਾਂ ਦੇ ਇੱਕ ਇੱਕ ਰੁਪਏ ਦੀ ਜਿਹੜੀ ਥੱਲੇ ਡਿਲੀਵਰੀ ਹੋਏਗੀ ਉਹਦੇ ਨਾਲ ਕਿਸੇ ਦਾ ਮਕਾਨ ਬਣੇਗਾ ਕਿਸੇ ਦਾ ਮਤਲਬ ਜਿਸ ਵੀ ਤਰ੍ਹਾਂ ਦਾ ਮੁਆਵਜ਼ਾ ਉਹਦੇ ਨੁਕਸਾਨ ਦਾ ਹੋਏਗਾ ਉਹਨੂੰ ਮਿਲੇਗਾ ਜੋ ਫੂਡ ਸਪਲਾਈ ਵਿਭਾਗ ਵੱਲੋਂ ਔਰ ਸਾਡਾ ਸੰਸਦ ਦੇ ਵੱਲੋਂ ਜਿਹੜਾ ਆ ਉਹ ਅੱਜ ਹੀ ਇਹ ਫੈਸਲਾ ਕੀਤਾ ਗਿਆ ਔਰ ਹੋਰ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਬਾਅਦ ਤੋਂ ਬਾਅਦ ਮੁੱਖ ਮੰਤਰੀ ਰਾਹਤ ਕੋਸਤੇ ਵਿੱਚ ਆਪਣੀ ਸਹਾਇਤਾ ਕਰਨ ਠੀਕ ਹੈ ਬਧੀ। ਬਰਸ ਪ੍ਰਕੋਬ ਦੇ ਦੌਰਾਨ ਬਹੁਤ ਸਾਰੀਆਂ ਸਾਈਡਾਂ ਤੋਂ ਪੰਜਾਬ ਦਾ ਨੁਕਸਾਨ ਹੋਇਆ ਪੰਜਾਬ ਦੀਆਂ ਫਸਲਾਂ ਦਾ ਪੰਜਾਬ ਦੇ ਪਸ਼ੂ ਧਨ ਦਾ ਬਹੁਤ ਸਾਰੇ ਗਰੀਬ ਲੋਕਾਂ ਦੇ ਕੱਚੇ ਘਰ ਵੀ ਇਹਦੇ ਵਿੱਚ ਟੱਠੇ ਆ ਔਰ ਕਾਫੀ ਮਾਤਰਾ ਦੇ ਵਿੱਚ ਪੰਜਾਬੀ ਲੋਕਾਂ ਦੀ ਜਾਨ ਵੀ ਇਸ ਹਰਾਂ ਦੀ ਕਰੋਪੀ ਚ ਗਈ ਹੈ ਸੋ ਮੋٹے ਤੌਰ ਤੇ ਜੇ ਕਿਹਾ ਜਾਵੇ ਪੀ ਪੰਜਾਬ ਇੱਕ ਵਾਰ ਫਿਰ ਹਰਾਂ ਦੀ ਤਰਾਸਤੀ ਚ ਗੁਜ਼ਰ ਰਿਹਾ ਸੋ ਜਿੱਥੇ ਕੁਦਰਤ ਦਾ ਇੱਕ ਬਹੁਤ ਵੱਡਾ ਮੈਂ ਸਮਝਦਾ ਵੀ ਇਹ ਚੁਣੌਤੀ ਆ ਪੰਜਾਬ ਦੇ ਸਾਹਮਣੇ ਜਿਹਨੂੰ ਪੰਜਾਬ ਫੇਸ ਕਰ ਰਿਹਾ ਜਿਸ ਚੋਂ ਪੰਜਾਬ ਲੱਗ ਰਿਹਾ ਉਹਦੇ ਨਾਲ ਦੀ ਨਾਲ ਬਹੁਤ ਸਾਰੀਆਂ ਸਾਈਡਾਂ ਤੋਂ ਸਰਕਾਰ ਵੱਲੋਂ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਵੱਡੇ ਜਿਹੜੇ ਉਹ ਰਾਤਕਾਰ ਚੱਲ ਰਹੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਵਿੱਚ ਗਰੋਸਰੀ ਦਾ ਮਤਲਬ ਸਮਾਨ ਆ ਰਿਹਾ ਪਸ਼ੂ ਚਾਰਾ ਆ ਰਿਹਾ ਬਹੁਤ ਜਲਦੀ ਜਿਹੜੇ ਉਹ ਪਾਣੀ ਚ ਜਿਹੜੇ ਬਹਿ ਗਏ ਨੇ ਪਰਿਵਾਰ ਉਹਨਾਂ ਲਈ ਉਹਨਾਂ ਦੇ ਪਰਿਵਾਰਾਂ ਨੂੰ ਲੱਖਾਂ ਰੁਪਏ ਦਿੱਤੇ ਜਾ ਰਹੇ ਆ ਇੱਕ ਮੁਆਵਜ਼ੇ ਦੇ ਰੂਪ ਦੇ ਵਿੱਚ ਭਾਵੇਂ ਕਿਸੇ ਦੇ ਜੀ ਦੀ ਕੋਈ ਕੀਮਤ ਤਾਂ ਨਹੀਂ ਪਰ ਜੋ ਸਰਕਾਰ ਦਾ ਦੇਣ ਤੇ ਉਹ ਵੀ ਲਗਾਤਾਰ ਸਰਕਾਰ ਨੂੰ ਆ ਰਹੀ ਹੈ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਸਮਾਜਿਕ ਤੇ ਸੋਸ਼ਲ ਧਾਰਮਿਕ ਜਥੇਬੰਦੀਆਂ ਵੱਲੋਂ ਵੀ ਵੱਡੇ ਰੂਪ ਦੇ ਵਿੱਚ ਆਮ ਲੋਕਾਂ ਵੱਲੋਂ ਵੀ ਇਹ ਸੋਖੀ ਘੜੀ ਪੰਜਾਬੀਆਂ ਦੀ ਆਪਣੇ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਪੰਜਾਬ ਦਾ ਫੂਡ ਸਿਵਲ ਸਪਲਾਈ ਮਹਿਕਮਾ ਜਿਹੜਾ ਜਿਹਦੇ ਵਿੱਚ ਮੈਂ ਬਤੌਰ ਮੰਤਰੀ ਵੀ ਹਾਂ ਔਰ ਨਾਲ ਹੀ ਪੰਚਾਇਤ ਦੇ ਸਾਡੇ ਸਾਰੇ ਮੁਲਾਜ਼ਮਾਂ ਨੇ ਅਧਿਕਾਰੀ ਸਿਵਾਨ ਨੇ ਕਿ ਫੈਸਲਾ ਕੀਤਾ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਕਰਮਚਾਰੀ ਨੇ ਸਾਡੇ ਅਧਿਕਾਰੀ ਸਿਵਾਨ ਨੇ ਉਹਨਾਂ ਨੇ ਇੱਕ ਦਿਨ ਦੀ ਸੈਲਰੀ ਆਪਣੇ ਪੰਜਾਬ ਦੇ ਲੋਕਾਂ ਦੇ ਹਰ ਪੀੜਤਾ ਦੀ ਮਦਦ ਲਈ ਮੁੱਖ ਮੰਤਰੀ ਰਾਹਤ ਫੰਡ ਵਿੱਚ ਦੇਣ ਦਾ ਫੈਸਲਾ ਕੀਤਾ ਸੋ ਅੰਦਾਜ਼ਨ 61 ਲੱਖ ਰੁਪਇਆ 61 ਲੱਖ ਰੁਪਇਆ ਜਿਹੜਾ ਉਹ ਮੁੱਖ ਮੰਤਰੀ ਰਿਲੀਫ ਫੰਡ ਦੇ ਵਿੱਚ ਜਾ ਰਿਹਾ ਸੋ ਮੈਂ ਸਮੁੱਚੇ ਅਧਿਕਾਰੀ ਸਭਾ ਦਾ ਕਰਮਚਾਰੀਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬਹੁਤ ਚੰਗਾ ਫੈਸਲਾ ਲਿਆ ਔਰ ਉਹਨਾਂ ਦੇ ਇੱਕ ਇੱਕ ਰੁਪਏ ਦੀ ਜਿਹੜੀ ਥੱਲੇ ਡਿਲੀਵਰੀ ਹੋਏਗੀ ਉਹਦੇ ਨਾਲ ਕਿਸੇ ਦਾ ਮਕਾਨ ਬਣੇਗਾ ਕਿਸੇ ਦਾ ਮਤਲਬ ਜਿਸ ਵੀ ਤਰ੍ਹਾਂ ਦਾ ਮੁਆਵਜ਼ਾ ਉਹਨਾਂ ਨੂੰ ਨੁਕਸਾਨ ਦਾ ਹੋਏਗਾ ਉਹ ਨੂੰ ਮਿਲੇਗਾ ਜੋ ਫੂਡ ਸਪਲਾਈ ਵਿਭਾਗ ਦੇ ਵੱਲੋਂ ਔਰ ਸਾਡਾ ਪੰਸਬ ਦੇ ਵੱਲੋਂ ਜਿਹੜਾ ਆ ਉਹ ਅੱਜ ਹੀ ਇਹ ਫੈਸਲਾ ਕੀਤਾ ਗਿਆ ਔਰ ਹੋਰ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਬਾਅਦ ਤੋਂ ਬਾਅਦ ਮੁੱਖ ਮੰਤਰੀ ਰਾਹਤ ਕੋਸ਼ ਦੇ ਵਿੱਚ ਆਪਣੀ ਸਹਾਇਤਾ ਕਰਨ ਠੀਕ ਹੈ ਬਧੀਰੇਸ਼ ਪ੍ਰਕੋਪ ਦੇ ਦੌਰਾਨ ਬਹੁਤ ਸਾਰੀਆਂ ਸਾਈਡਾਂ ਤੋਂ ਪੰਜਾਬ ਦਾ ਨੁਕਸਾਨ ਹੋਇਆ ਪੰਜਾਬ ਦੀਆਂ ਫਸਲਾਂ ਦਾ ਪੰਜਾਬ ਦੇ ਪਸ਼ੂ ਤੰਦ ਦਾ ਬਹੁਤ ਸਾਰੇ ਗਰੀਬ ਲੋਕਾਂ ਦੇ ਕੱਚੇ ਘਰ ਵੀ ਇਹਦੇ ਵਿੱਚ ਟੱਠੇ ਆ ਔਰ ਕਾਫੀ ਮਾਤਰਾ ਦੇ ਵਿੱਚ ਪੰਜਾਬੀ ਲੋਕਾਂ ਦੀ ਜਾਨ ਵੀ ਇਸ ਹੜਾਂ ਦੀ ਕਰੋਪੀ ਚ ਗਈ ਹੈ ਸੋ ਮੋٹے ਤੌਰ ਤੇ ਜੇ ਕਿਹਾ ਜਾਵੇ ਭੀ ਪੰਜਾਬ ਇੱਕ ਵਾਰ ਫੇਰ ਹੜਾਂ ਦੀ ਤਰਾਸਤੀ ਚੋਂ ਗੁਜ਼ਰ ਰਿਹਾ ਸੋ ਜਿੱਥੇ ਕੁਦਰਤ ਦਾ ਇੱਕ ਬਹੁਤ ਵੱਡਾ ਮੈਂ ਸਮਝਦਾ ਵੀ ਇਹ ਚੁਣੌਤੀ ਆ ਪੰਜਾਬ ਦੇ ਸਾਹਮਣੇ ਜਿਹਨੂੰ ਪੰਜਾਬ ਫੇਸ ਕਰ ਰਿਹਾ ਜਿਸ ਤੋਂ ਪੰਜਾਬ ਲੱਗ ਰਿਹਾ ਉਹਦੇ ਨਾਲ ਦੀ ਨਾਲ ਬਹੁਤ ਸਾਰੀਆਂ ਸਾਈਡਾਂ ਤੋਂ ਸਰਕਾਰ ਵੱਲੋਂ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਵੱਡੇ ਜਿਹੜੇ ਉਹ ਰਾਤਕਾਰ ਚੱਲ ਰਹੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਵਿੱਚ ਗਰੋਸਰੀ ਦਾ ਮਤਲਬ ਸਾਮਾਨ ਆ ਰਿਹਾ ਪਸ਼ੂ ਚਾਰਾ ਆ ਰਿਹਾ ਬਹੁਤ ਜਲਦੀ ਜਿਹੜੇ ਉਹ ਪਾਣੀ ਚ ਜਿਹੜੇ ਬਹਿ ਗਏ ਨੇ ਪਰਿਵਾਰ ਉਹਨਾਂ ਲਈ ਉਹਨਾਂ ਦੇ ਪਰਿਵਾਰਾਂ ਨੂੰ ਲੱਖਾਂ ਰੁਪਏ ਦਿੱਤੇ ਜਾ ਰਹੇ ਆ ਇੱਕ ਮੌਜੂਦੇ ਰੂਪ ਦੇ ਵਿੱਚ ਭਾਵੇਂ ਕਿਸੇ ਦੇ ਜੀ ਦੀ ਕੋਈ ਕੀਮਤ ਤਾਂ ਨਹੀਂ ਪਰ ਜੋ ਸਰਕਾਰ ਦਾ ਦੇਣ ਹੈ ਉਹ ਵੀ ਲਗਾਤਾਰ ਸਰਕਾਰ ਨੂੰ ਆ ਰਹੀ ਹੈ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਸਮਾਜਿਕ ਤੇ ਸੋਸ਼ਲ ਧਾਰਮਿਕ ਜਥੇਬੰਦੀਆਂ ਮਤਲਬ ਵੀ ਵੱਡੇ ਰੂਪ ਦੇ ਵਿੱਚ ਆਮ ਲੋਕਾਂ ਵੱਲੋਂ ਵੀ ਇਹ ਸੋਖੀ ਘੜੀ ਪੰਜਾਬੀਆਂ ਦੀ ਆਪਣੇ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਪੰਜਾਬ ਦਾ ਫੂਡ ਸਿਵਲ ਸਪਲਾਈ ਮਹਿਕਮਾ ਜਿਹੜਾ ਜਿਹਦੇ ਵਿੱਚ ਮੈਂ ਬਤੌਰ ਮੰਤਰੀ ਵੀ ਹਾਂ ਔਰ ਨਾਲ ਹੀ ਪੰਚਸਭ ਦੇ ਸਾਡੇ ਸਾਰੇ ਮੁਲਾਜ਼ਮਾਂ ਨੇ ਅਧਿਕਾਰੀ ਸਿਵਾਨ ਨੇ ਕਿ ਫੈਸਲਾ ਕੀਤਾ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਕਰਮਚਾਰੀ ਨੇ ਸਾਡੇ ਅਧਿਕਾਰੀ ਸਿਵਾਨ ਨੇ ਉਹਨਾਂ ਨੇ ਇੱਕ ਦਿਨ ਦੀ ਸੈਲਰੀ ਆਪਣੀ ਪੰਜਾਬ ਦੇ ਲੋਕਾਂ ਦੇ ਹਰ ਪੀੜਤਾ ਦੀ ਮੱਦੇ ਲਈ ਮੁੱਖ ਮੰਤਰੀ ਰਾਹਤ ਫੰਡ ਵਿੱਚ ਦੇਣ ਦਾ ਫੈਸਲਾ ਕੀਤਾ ਸੋ ਅੰਦਾਜ਼ਨ 61 ਲੱਖ ਰੁਪਿਆ 61 ਲੱਖ ਰੁਪਏ ਜਿਹੜਾ ਉਹ ਮੁੱਖ ਮੰਤਰੀ ਰելիਫ ਫੰਡ ਦੇ ਵਿੱਚ ਜਾ ਰਿਹਾ ਸੋ ਮੈਂ ਸਮੁੱਚੇ ਅਧਿਕਾਰੀ ਸਰਵਾਨਾਂ ਦਾ ਕਰਮਚਾਰੀਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬਹੁਤ ਚੰਗਾ ਫੈਸਲਾ ਲਿਆ ਔਰ ਉਹਨਾਂ ਦੇ ਇੱਕ ਇੱਕ ਰੁਪਏ ਦੀ ਜਿਹੜੀ ਥੱਲੇ ਡਿਲੀਵਰੀ ਹੋਏਗੀ ਉਹਦੇ ਨਾਲ ਕਿਸੇ ਦਾ ਮਕਾਨ ਬਣੇਗਾ ਕਿਸੇ ਦਾ ਮਤਲਬ ਜਿਸ ਵੀ ਤਰ੍ਹਾਂ ਦਾ ਮੁਆਵਜ਼ਾ ਉਹਦੇ ਨੁਕਸਾਨ ਦਾ ਹੋਏਗਾ ਉਹਨੂੰ ਮਿਲੇਗਾ ਜੋ ਫੂਡ ਸਪਲਾਈ ਵਿਭਾਗ ਵੱਲੋਂ ਔਰ 550 ਦੇ ਵੱਲੋਂ ਜਿਹੜਾ ਆ ਉਹ ਅੱਜ ਹੀ ਇਹ ਫੈਸਲਾ ਕੀਤਾ ਗਿਆ ਔਰ ਹੋਰ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਬਾਅਦ ਬਾਅਦ ਮੁੱਖ ਮੰਤਰੀ ਰਾਹਤ ਕੋਸ਼ਤ ਦੇ ਵਿੱਚ ਆਪਣੀ ਸਹਾਇਤਾ ਕਰਨ ਠੀਕ ਹੈ ਬਧੀ। ਫਰੇਸ ਪ੍ਰਕੋਬ ਦੇ ਦੌਰਾਨ ਬਹੁਤ ਸਾਰੀਆਂ ਸਾਈਡਾਂ ਤੋਂ ਪੰਜਾਬ ਦਾ ਨੁਕਸਾਨ ਹੋਇਆ ਪੰਜਾਬ ਦੀਆਂ ਫਸਲਾਂ ਦਾ ਪੰਜਾਬ ਦੇ ਪਸ਼ੂ ਧਨ ਦਾ ਬਹੁਤ ਸਾਰੇ ਗਰੀਬ ਲੋਕਾਂ ਦੇ ਕੱਚੇ ਘਰ ਵੀ ਇਹਦੇ ਵਿੱਚ ਟੱਠੇ ਆ ਔਰ ਕਾਫੀ ਮਾਤਰਾ ਦੇ ਵਿੱਚ ਪੰਜਾਬੀ ਲੋਕਾਂ ਦੀ ਜਾਨ ਵੀ ਇਸ ਹੜਾਂ ਦੀ ਕਰੋਪੀ ਚ ਗਈ ਆ ਸੋ ਮੋٹے ਤੌਰ ਤੇ ਜੇ ਕਿਹਾ ਜਾਵੇ ਪੀ ਪੰਜਾਬ ਇੱਕ ਵਾਰ ਫੇਰ ਹੜਾਂ ਦੀ ਤਰਾਸਤੀ ਚੋਂ ਗੁਜ਼ਰ ਰਿਹਾ ਸੋ ਜਿੱਥੇ ਕੁਦਰਤ ਦਾ ਇੱਕ ਬਹੁਤ ਵੱਡਾ ਮੈਂ ਸਮਝਦਾ ਵੀ ਇਹ ਚੁਣੌਤੀ ਆ ਪੰਜਾਬ ਦੇ ਸਾਹਮਣੇ ਜਿਹਨੂੰ ਪੰਜਾਬ ਫੇਸ ਕਰ ਰਿਹਾ ਜਿਸ ਚੋਂ ਪੰਜਾਬ ਲੱਗ ਰਿਹਾ ਉਹਦੇ ਨਾਲ ਦੀ ਨਾਲ ਬਹੁਤ ਸਾਰੀਆਂ ਸਾਈਡਾਂ ਤੋਂ ਸਰਕਾਰ ਵੱਲੋਂ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਵੱਡੇ ਜਿਹੜੇ ਉਹ ਰਾਤਕਾਰ ਚੱਲ ਰਹੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਵਿੱਚ ਗਰੋਸਰੀ ਦਾ ਮਤਲਬ ਸਮਾਨ ਆ ਰਿਹਾ ਪਸ਼ੂ ਚਾਰਾ ਆ ਰਿਹਾ ਬਹੁਤ ਜਲਦੀ ਜਿਹੜੇ ਉਹ ਪਾਣੀ ਚ ਜਿਹੜੇ ਬਹਿ ਗਏ ਨੇ ਪਰਿਵਾਰ ਉਹਨਾਂ ਲਈ ਉਹਨਾਂ ਦੇ ਪਰਿਵਾਰਾਂ ਨੂੰ ਲੱਖਾਂ ਰੁਪਏ ਦਿੱਤੇ ਜਾ ਰਹੇ ਆ ਇੱਕ ਮੌਜੂਦੇ ਰੂਪ ਦੇ ਵਿੱਚ ਭਾਵੇਂ ਕਿਸੇ ਦੇ ਜੀ ਦੀ ਕੋਈ ਕੀਮਤ ਤਾਂ ਨਹੀਂ ਪਰ ਜੋ ਸਰਕਾਰ ਦਾ ਦੇਣ ਤੇ ਉਹ ਵੀ ਲਗਾਤਾਰ ਸਰਕਾਰ ਨੂੰ ਆ ਰਹੀ ਹੈ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਸਮਾਜਿਕ ਤੇ ਸੋਸ਼ਲ ਧਾਰਮਿਕ ਜਥੇਬੰਦੀਆਂ ਵੱਲੋਂ ਵੀ ਵੱਡੇ ਰੂਪ ਦੇ ਵਿੱਚ ਆਮ ਲੋਕਾਂ ਵੱਲੋਂ ਵੀ ਇਹ ਸੋਖੀ ਘੜੀ ਪੰਜਾਬੀਆਂ ਦੀ ਆਪਣੇ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਪੰਜਾਬ ਦਾ ਫੂਡ ਸਿਵਲ ਸਪਲਾਈ ਮਹਿਕਮਾ ਜਿਹੜਾ ਜਿਹਦੇ ਵਿੱਚ ਮੈਂ ਬਤੌਰ ਮੰਤਰੀ ਵੀ ਹਾਂ ਔਰ ਨਾਲ ਹੀ ਪੰਸਬ ਦੇ ਸਾਡੇ ਸਾਰੇ ਮੁਲਾਜ਼ਮਾਂ ਨੇ ਅਧਿਕਾਰੀ ਸਹਿਬਾਨ ਨੇ ਇੱਕ ਫੈਸਲਾ ਕੀਤਾ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਕਰਮਚਾਰੀ ਨੇ ਸਾਡੇ ਅਧਿਕਾਰੀ ਸਹਿਬਾਨ ਨੇ ਉਹਨਾਂ ਨੇ ਇੱਕ ਦਿਨ ਦੀ ਸੈਲਰੀ ਆਪਣੀ ਪੰਜਾਬ ਦੇ ਲੋਕਾਂ ਦੇ ਹਰ ਪੀੜਤਾ ਦੀ ਮਦਦ ਲਈ ਮੁੱਖ ਮੰਤਰੀ ਰਾਹਤ ਫੰਡ ਵਿੱਚ ਦੇਣ ਦਾ ਫੈਸਲਾ ਕੀਤਾ ਸੋ ਅੰਦਾਜ਼ਨ 61 ਲੱਖ ਰੁਪਿਆ 61 ਲੱਖ ਰੁਪਿਆ ਜਿਹੜਾ ਉਹ ਮੁੱਖ ਮੰਤਰੀ ਰੀਲੀਫ ਫੰਡ ਦੇ ਵਿੱਚ ਜਾ ਰਿਹਾ ਸੋ ਮੈਂ ਸਮੁੱਚੇ ਅ ਅਧਿਕਾਰੀ ਸਰਵਾਨਾਂ ਦਾ ਕਰਮਚਾਰੀਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬਹੁਤ ਚੰਗਾ ਫੈਸਲਾ ਲਿਆ ਔਰ ਉਹਨਾਂ ਇੱਕ ਇੱਕ ਰੁਪਏ ਦੀ ਜਿਹੜੀ ਥੱਲੇ ਡਿਲੀਵਰੀ ਹੋਏਗੀ ਉਹਦੇ ਨਾਲ ਕਿਸੇ ਦਾ ਮਕਾਨ ਬਣੇਗਾ ਕਿਸੇ ਦਾ ਮਤਲਬ ਜਿਸ ਵੀ ਤਰ੍ਹਾਂ ਦਾ ਮੁਆਵਜ਼ਾ ਉਹਨਾਂ ਨੂੰ ਨੁਕਸਾਨ ਦਾ ਹੋਏਗਾ ਉਹ ਨੂੰ ਮਿਲੇਗਾ ਜੋ ਫੂਡ ਸਪਲਾਈ ਵਿਭਾਗ ਦੇ ਵੱਲੋਂ ਔਰ ਸਾਡਾ ਪੰਸਬ ਦੇ ਵੱਲੋਂ ਜਿਹੜਾ ਆ ਉਹ ਅੱਜ ਹੀ ਇਹ ਫੈਸਲਾ ਕੀਤਾ ਗਿਆ ਔਰ ਹੋਰ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਬਾਅਦ ਤੋਂ ਬਾਅਦ ਮੁੱਖ ਮੰਤਰੀ ਰਾਹਤ ਕੋਸ਼ ਦੇ ਵਿੱਚ ਆਪਣੀ ਸਹਾਇਤਾ ਕਰਨ ਠੀਕ ਹੈ ਬਜੀ ਪਰੇਸ਼ ਪ੍ਰਕੋਬ ਦੇ ਦੌਰਾਨ ਬਹੁਤ ਸਾਰੀਆਂ ਸਾਈਡਾਂ ਤੋਂ ਪੰਜਾਬ ਦਾ ਨੁਕਸਾਨ ਹੋਇਆ ਪੰਜਾਬ ਦੀਆਂ ਫਸਲਾਂ ਦਾ ਪੰਜਾਬ ਦੇ ਪਸ਼ੂ ਧਨ ਦਾ ਬਹੁਤ ਸਾਰੇ ਗਰੀਬ ਲੋਕਾਂ ਦੇ ਕੱਚੇ ਘਰ ਵੀ ਇਹਦੇ ਵਿੱਚ ਠੱਠੇ ਆ ਔਰ ਕਾਫੀ ਮਾਤਰਾ ਦੇ ਵਿੱਚ ਪੰਜਾਬੀ ਲੋਕਾਂ ਦੀ ਜਾਨ ਵੀ ਇਸ ਹੜਾਂ ਦੀ ਕਰੋਪੀ ਚ ਗਈ ਹੈ ਸੋ ਮੋٹے ਤੌਰ ਤੇ ਜੇ ਕਿਹਾ ਜਾਵੇ ਭੀ ਪੰਜਾਬ ਇੱਕ ਵਾਰ ਫੇਰ ਹੜਾਂ ਦੀ ਤਰਾਸਤੀ ਚੋਂ ਗੁਜ਼ਰ ਰਿਹਾ ਸੋ ਜਿੱਥੇ ਕੁਦਰਤ ਦਾ ਇੱਕ ਬਹੁਤ ਵੱਡਾ ਮੈਂ ਸਮਝਦਾ ਵੀ ਇਹ ਚੁਣੌਤੀ ਹੈ ਪੰਜਾਬ ਦੇ ਸਾਹਮਣੇ ਜਿਹਨੂੰ ਪੰਜਾਬ ਫੇਸ ਕਰ ਰਿਹਾ ਜਿਸ ਵਿੱਚ ਪੰਜਾਬ ਲੱਗ ਰਿਹਾ ਉਹਦੇ ਨਾਲ ਦੀ ਨਾਲ ਬਹੁਤ ਸਾਰੀਆਂ ਸਾਈਡਾਂ ਤੋਂ ਸਰਕਾਰ ਵੱਲੋਂ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਵੱਡੇ ਜਿਹੜੇ ਉਹ ਰਾਤਕਾਰ ਚੱਲ ਰਹੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਵਿੱਚ ਗਰੋਸਰੀ ਦਾ ਮਤਲਬ ਸਮਾਨ ਆ ਰਿਹਾ ਪਸ਼ੂ ਚਾਰਾ ਆ ਰਿਹਾ ਬਹੁਤ ਜਲਦੀ ਜਿਹੜੇ ਉਹ ਪਾਣੀ ਚ ਜਿਹੜੇ ਬਹਿ ਗਏ ਨੇ ਪਰਿਵਾਰ ਉਹਨਾਂ ਲਈ ਉਹਨਾਂ ਦੇ ਪਰਿਵਾਰਾਂ ਨੂੰ ਲੱਖਾਂ ਰੁਪਏ ਦਿੱਤੇ ਜਾ ਰਹੇ ਆ ਇੱਕ ਮੁਆਵਜ਼ੇ ਦੇ ਰੂਪ ਦੇ ਵਿੱਚ ਭਾਵੇਂ ਕਿਸੇ ਦੇ ਜੀ ਦੀ ਕੋਈ ਕੀਮਤ ਤਾਂ ਨਹੀਂ ਪਰ ਜੋ ਸਰਕਾਰ ਦਾ ਦੇਣ ਹੈ ਉਹ ਵੀ ਲਗਾਤਾਰ ਸਰਕਾਰ ਨੂੰ ਆ ਰਹੀ ਹੈ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਸਮਾਜਿਕ ਤੇ ਸੋਸ਼ਲ ਧਾਰਮਿਕ ਜਥੇਬੰਦੀਆਂ ਵੱਲੋਂ ਵੀ ਵੱਡੇ ਰੂਪ ਦੇ ਵਿੱਚ ਆਮ ਲੋਕਾਂ ਵੱਲੋਂ ਵੀ ਇਹ ਸੋਖੀ ਘੜੀ ਪੰਜਾਬੀਆਂ ਦੀ ਆਪਣੇ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡਾ ਪੰਜਾਬ ਦਾ ਫੂਡ ਸਿਵਲ ਸਪਲਾਈ ਮਹਿਕਮਾ ਜਿਹੜਾ ਜਿਹਦੇ ਵਿੱਚ ਮੈਂ ਬਤੌਰ ਮੰਤਰੀ ਵੀ ਆ ਔਰ ਨਾਲ ਹੀ ਪੰਚਾਇਤ ਦੇ ਸਾਡੇ ਸਾਰੇ ਮੁਲਾਜ਼ਮਾਂ ਨੇ ਅਧਿਕਾਰੀ ਸਿਵਾਨ ਨੇ ਕਿ ਫੈਸਲਾ ਕੀਤਾ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਕਰਮਚਾਰੀ ਨੇ ਸਾਡੇ ਅਧਿਕਾਰੀ ਸਿਵਾਨ ਨੇ ਉਹਨਾਂ ਨੇ ਇੱਕ ਦਿਨ ਦੀ ਸੈਲਰੀ ਆਪਣੀ ਪੰਜਾਬ ਦੇ ਲੋਕਾਂ ਦੇ ਹਰ ਪੀੜਤਾ ਦੀ ਮੱਦੇ ਲਈ ਮੁੱਖ ਮੰਤਰੀ ਰਾਹਤ ਫੰਡ ਵਿੱਚ ਦੇਣ ਦਾ ਫੈਸਲਾ ਕੀਤਾ ਸੋ ਅੰਦਾਜ਼ਨ 61 ਲੱਖ ਰੁਪਿਆ 61 ਲੱਖ ਰੁਪਿਆ ਜਿਹੜਾ ਉਹ ਮੁੱਖ ਮੰਤਰੀ ਰਲੀਫ ਫੰਡ ਦੇ ਵਿੱਚ ਜਾ ਰਿਹਾ ਸੋ ਮੈਂ ਸਮੁੱਚੇ ਅਧਿਕਾਰੀ ਸਰਵਾਨਾਂ ਦਾ ਕਰਮਚਾਰੀਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬਹੁਤ ਚੰਗਾ ਫੈਸਲਾ ਲਿਆ ਔਰ ਉਹਨਾਂ ਦੇ ਇੱਕ ਇੱਕ ਰੁਪਏ ਦੀ ਜਿਹੜੀ ਥੱਲੇ ਡਿਲੀਵਰੀ ਹੋਏਗੀ ਉਹਦੇ ਨਾਲ ਕਿਸੇ ਦਾ ਮਕਾਨ ਬਣੇਗਾ ਕਿਸੇ ਦਾ ਮਤਲਬ ਜਿਸ ਵੀ ਤਰ੍ਹਾਂ ਦਾ ਮੁਆਵਜ਼ਾ ਉਹਦੇ ਨੁਕਸਾਨ ਦਾ ਹੋਏਗਾ ਉਹਨੂੰ ਮਿਲੇਗਾ ਜੋ ਫੂਡ ਸਪਲਾਈ ਵਿਭਾਗ ਵੱਲੋਂ ਔਰ 550 ਦੇ ਵੱਲੋਂ ਜਿਹੜਾ ਆ ਉਹ ਅੱਜ ਹੀ ਇਹ ਫੈਸਲਾ ਕੀਤਾ ਗਿਆ ਔਰ ਹੋਰ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਉਹ ਬਾਅਦ ਤੋਂ ਬਾਅਦ ਮੁੱਖ ਮੰਤਰੀ ਰਾਹਤ ਕੋਸ਼ਤ ਦੇ ਵਿੱਚ ਆਪਣੀ ਸਹਾਇਤਾ ਕਰਨ। ਠੀਕ ਹੈ ਬਜੀ। ਪਰੇਸ਼ ਪਰਕੋਬ ਦੇ ਦੌਰਾਨ ਬਹੁਤ ਸਾਰੀਆਂ ਸਾਈਡਾਂ ਤੋਂ ਪੰਜਾਬ ਦਾ ਨੁਕਸਾਨ ਹੋਇਆ ਪੰਜਾਬ ਦੀਆਂ ਫਸਲਾਂ ਦਾ ਪੰਜਾਬ ਦੇ ਪਸ਼ੂ ਧਨ ਦਾ ਬਹੁਤ ਸਾਰੇ ਗਰੀਬ ਲੋਕਾਂ ਦੇ ਕੱਚੇ ਘਰ ਵੀ ਇਹਦੇ ਵਿੱਚ ਟੱਠੇ ਆ ਔਰ ਕਾਫੀ ਮਾਤਰਾ ਦੇ ਵਿੱਚ ਪੰਜਾਬੀ ਲੋਕਾਂ ਦੀ ਜਾਨ ਵੀ ਇਸ ਹਰਾਂ ਦੀ ਕਰੋਪੀ ਚ ਗਈ ਹੈ ਸੋ ਮੋٹے ਤੌਰ ਤੇ ਜੇ ਕਿਹਾ ਜਾਵੇ ਭੀ ਪੰਜਾਬ ਇੱਕ ਵਾਰ ਫੇਰ ਹਰਾਂ ਦੀ ਤਰਾਸਤੀ ਚ ਗੁਜ਼ਰ ਰਿਹਾ ਸੋ ਜਿੱਥੇ ਕੁਦਰਤ ਦਾ ਇੱਕ ਬਹੁਤ ਵੱਡਾ ਮੈਂ ਸਮਝਦਾ ਵੀ ਇਹ ਚੁਣੌਤੀ ਆ ਪੰਜਾਬ ਦੇ ਸਾਹਮਣੇ ਜਿਹਨੂੰ ਪੰਜਾਬ ਫੇਸ ਕਰ ਰਿਹਾ ਜਿਸ ਵਿੱਚ ਪੰਜਾਬ ਲੱਗ ਰਿਹਾ ਉਹਦੇ ਨਾਲ ਦੀ ਨਾਲ ਬਹੁਤ ਸਾਰੀਆਂ ਸਾਈਡਾਂ ਤੋਂ ਸਰਕਾਰ ਵੱਲੋਂ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਵੱਡੇ ਜਿਹੜੇ ਉਹ ਰਾਦਕਾਰ ਚੱਲ ਰਹੇ ਨੇ ਪੰਜਾਬ ਦੇ ਅੰਦਰ ਜਿਨ੍ਹਾਂ ਵਿੱਚ ਗਰੋਸਰੀ ਦਾ ਮਤਲਬ ਸਮਾਨ ਆ ਰਿਹਾ ਪਸ਼ੂ ਚਾਰਾ ਆ ਰਿਹਾ ਬਹੁਤ ਜਲਦੀ ਜਿਹੜੇ ਉਹ ਪਾਣੀ ਚ ਜਿਹੜੇ ਬਹਿ ਗਏ ਨੇ ਪਰਿਵਾਰ ਉਹਨਾਂ ਲਈ ਉਹਨਾਂ ਦੇ ਪਰਿਵਾਰਾਂ ਨੂੰ ਲੱਖਾਂ ਰੁਪਏ ਦਿੱਤੇ ਜਾ ਰਹੇ ਆ ਇੱਕ ਮੌਜੂਦੇ ਰੂਪ ਦੇ ਵਿੱਚ ਭਾਵੇਂ ਕਿਸੇ ਦੇ ਜੀ ਦੀ ਕੋਈ ਕੀਮਤ ਨਹੀਂ ਪਰ ਜੋ ਸਰਕਾਰ ਦਾ ਦੇਣ ਹੈ ਉਹ ਵੀ ਲਗਾਤਾਰ ਸਰਕਾਰ ਨੂੰ ਆ ਰਹੀ ਹੈ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਸਮਾਜਿਕ ਤੇ ਸੋਸ਼ਲ